ਸਰਦਾਰ ਪ੍ਰਿਥੀ ਸਿੰਘ ਦਾ ਘੋੜਾ ਥੋੜ੍ਹੇ ਟਾਈਮ 'ਚ ਦਿੱਲੀ ਤੋਂ ਬੂੰਦੀਗੜ੍ਹ ਜਾ ਪਹੁੰਚਿਆ। ਉਹਨੇ ਆਪਣੇ ਮਹਿਲਾਤ ਵੇਖ ਕੇ ਜਦ ਘੋੜੇ ਦੇ ਪੌੜ ਖੜਕੇ, ਨਮਹਿਲੇ ਉੱਤੇ ਆਵਾਜ਼ ਗਈ। ਉਹ ਲੜਕੀ ਸੋਚਦੀ ਐ ਵੀ ਘੋੜੇ ਦੇ ਪੌੜ ਖੜਕਦੇ ਤੇਰੇ ਸਿਰ ਦੇ ਤਾਜ ਦੇ। ਕੋਈ ਨਾ ਤਾਰੀਖ ਨਾ ਡੇਟ, ਬਿਨਾਂ ਤਰੀਕ ਡੇਟ ਤੋਂ ਨਾ ਚਿੱਠੀ ਨਾ ਪੱਤਰ। ਇਹ ਸਰਦਾਰ ਜੀ ਆਏ ਨੇ, ਆਏ ਕਿਉਂ? ਬਾਂਦੀ, ਵੇਖੋ ਨੀਚੇ। ਜਦ ਬਾਂਦੀ ਝਾਕੀ, ਘੋੜੇ ਦੇ ਪੌੜ ਨਾ ਰੁਕਣ ਕਿਤੇ। ਸਰਦਾਰ ਪ੍ਰਿਥੀ ਸਿੰਘ ਦੇ ਨੇਤਰਾਂ ਦੀ ਪੂਤਲੀ ਜਿਵੇਂ ਫਣੀਅਰ ਦੇ ਸੱਪ ਦੀ, ਨਾਗ ਦੀ ਪੂਤਲੀ ਚੱਲਦੀ ਐ ਨਾ ਬੀਨ ਤੇ, ਐਂ ਚੱਲ ਰਹੀ ਐ। ਕ੍ਰੋਧ ਵਿੱਚ ਪੂਤਲੀ ਰੁਕ ਨਹੀਂ ਰਹੀ। ਕਿਰਨਮਈ ਕਹਿੰਦੀ ਐ, ਜਾ ਬਾਂਦੀ, ਕਹਿ ਸਰਦਾਰ ਜੀ ਨੂੰ ਬਈ 2 ਮਿੰਟਾਂ ਰੁਕਣ, ਮੈਂ ਆਰਤਾ ਲੈ ਕੇ ਜਿਵੇਂ ਪਰਿਪੂਰਨ ਪਰਮਾਤਮਾ ਦਾ ਸਤਿਕਾਰ ਕਰਕੇ ਘੋੜੇ ਤੋਂ ਲਾਹੀਂਦਾ, ਇਸ ਤਰ੍ਹਾਂ ਲੈ ਕੇ ਆਵਾਂ, ਤਾਂ ਸਰਦਾਰ ਜੀ ਨੂੰ ਕਹਿ ਰੁਕਣ 2 ਮਿੰਟ। ਹੁਣ ਇੱਧਰ ਉਹਦਾ ਆਰਤਾ ਤਿਆਰ ਕਰ ਰਹੀ ਐ ਕਿਰਨਮਈ। ਸਰਦਾਰ ਜੀ ਬਾਹਰ ਗਏ, ਰੁਕ ਨਹੀਂ ਰਹੇ। ਉਹ ਜਦੋਂ ਰੁਕ ਨਹੀਂ ਰਹੇ, ਆਰਤਾ ਬਿਲਕੁਲ ਤਿਆਰ ਹੋ ਗਿਆ। ਸੋਨੇ ਦਾ ਥਾਲ ਬੇਲੂਆ, ਟੇਚੇ ਦੀ ਵੇਲ ਜੀ, ਧੌਲੜ ਤੋਂ ਨੀਚੇ ਆ ਗਈ ਗੰਗਾ ਦੀ ਟੇਲ ਜੀ। ਜਿਵੇਂ ਸੁਮੇਰ ਪਰਬਤ ਤੋਂ ਨਾ, ਹਿਮਾਲੇ ਤੋਂ ਉਤਰਦੀ ਐ ਗੰਗਾ ਦੀ ਟੇਲ, ਇਸ ਤਰ੍ਹਾਂ ਧਰਮ ਦਾ ਸਮੁੰਦਰ, ਸਜੀ ਧਜੀ ਹੁਸਨ ਦਾ ਦਰਿਆ। ਉਹ ਲੜਕੀ ਲੈ ਕੇ ਜਦ ਆਰਤੀ ਨੀਚੇ ਆਈ, ਸਰਦਾਰ ਦੇ ਚਰਨਾਂ 'ਚ ਖੜ੍ਹੀ, ਪ੍ਰਿਥੀ ਸਿੰਘ ਘੋੜੇ ਤੇ ਸਵਾਰ ਨੇ। ਜਦ ਆਰਤੇ ਦਾ ਗੇੜਾ ਲੱਗੀ ਨਾ ਦੇਣ ਆਏ, ਆਸੇ ਪਾਸੇ ਤਾਹਾਂ ਨੂੰ ਚੜ੍ਹਿਆ, ਨੇਤਰਾਂ ਨਾਲ ਨੇਤਰ ਟੱਚ ਹੋਏ। ਫਿਰ ਪ੍ਰਿਥੀ ਸਿੰਘ ਦੇ ਨੇਤਰਾਂ ਦੀ ਪੂਤਲੀ ਅੱਖਾਂ ਚੋਂ ਕ੍ਰੋਧ ਨਿਕਲ ਕੇ ਲੜਕੀ ਦੇ ਸੀਨੇ 'ਚ ਜਾ ਵੜਿਆ। ਕਹਿੰਦੇ ਬੋਲਿਆ ਨਿਰਭਾਲ ਗਰਜ ਕੇ, ਧਰਤੀ ਗਰਨਾਉਂਦੀ ਐ। ਆ ਥਾਲੀ ਜੀ ਫੜੀ, ਦੱਸ ਦੇ ਕਿਹੜੇ ਦੇ ਨਾਂ ਦੀ ਐ। ਬੈਠੀ ਐ ਅਜੇ ਜਿਉਂਦੀ ਐ, ਤੈਨੂੰ ਲੱਜਿਆ ਨਹੀਂ ਆਉਂਦੀ ਐ। ਹਾਣੀ ਮਿਲ ਗਿਆ ਹਾਣ ਦਾ, ਨੀ ਫੁੱਲ ਚੰਗੇਰ ਦਾ, ਫਣੀਅਰ ਦੇ ਵਾਂਗ ਪੂਤਲੀ ਨੈਣਾਂ ਦੀ ਫੇਰਦਾ। ਉਹ ਕਹਿੰਦਾ, ਹੁਣ ਮੇਰਾ ਆਰਤਾ ਨਾ ਕਰ। ਅੱਗੇ ਕੀ ਲਿਖਿਆ ਸ਼ਾਇਰ ਨੇ? ਨੀ ਸ਼ੇਰੂ ਦਾ ਕਰੀਂ ਆਰਤਾ, ਮਾਲਕ ਤੇਰੀ ਸੇਜ ਦਾ, ਪਰਦਿਆਂ ਦੇ ਪਰਦੇ ਵੇਖੇ ਕੋਈ ਬਾਕਾ ਹੂ ਹੇਜ ਦਾ। ਅਸਲਾ ਤੈਂ ਗਰਕ ਬਣਾ ਤਾ ਮੇਰਾ ਨੌ ਗੇਜ ਦਾ, ਬੂੰਦੀਗੜ੍ਹ ਪੱਥਰ ਰਾਣੀ ਪਾਣੀ ਤੇ ਤੇਰਦਾ। ਉਹ ਕਹਿੰਦਾ, ਤੈਂ ਮੇਰਾ ਅਸਲਾ ਗਰਕ ਕਰਕੇ ਧਰਤਾ, ਨੌ ਗੇਜ ਚਾਰੇ ਅੱਸੀਆਂ ਤੋਂ ਪੂਰਾ। ਮੈਂ ਤਾਂ ਤੇਰੀ ਵਡਿਆਈ ਦੇ ਪੱਥਰ ਤਾਰੇ ਜਮਨਾ 'ਚ, ਤੈਂ ਗੋਹੜੇ ਵੀ ਡੋਬ ਦਿੱਤੇ। ਖੰਡਾ ਫੜਾ ਤਾ ਆਪਦੇ ਨਾਥ ਦਾ ਵੀ ਜਾ ਸਿਰ ਲੈ ਲੋ।
ਰਾਣੀ ਬੜਾ ਮਾੜਾ ਕੰਮ ਕਰਿਆ। ਕਹਿੰਦਾ ਤੈਂ ਕੀਤੀ ਗੱਲ ਖੂਹ ਵਿੱਚ ਵੜ ਕੇ, ਚੜ੍ਹ ਗਈ ਅਸਮਾਨ ਤੇ। ਬੇਵਾ ਤੈਂ ਬੇੜਾ ਪਾਤਾ ਸੂਰੇ ਜਵਾਨ ਤੇ। ਪੈ ਜੂਗੀ ਰਾਤ ਕੱਲ੍ਹ ਨੂੰ ਹਿੰਦੁਸਤਾਨ ਤੇ। ਗਿੱਦੜ ਨੂੰ ਦਰਜਾ ਦੇਤਾ ਰਾਣੀ ਤੈਂ ਸ਼ੇਰ ਦਾ, ਫਣੀਅਰ ਦੇ ਵਾਂਗ ਪੂਤਲੀ ਨੈਣਾਂ ਦੀ ਫੇਰਦਾ। ਉਹਨੇ ਸੋਚਿਆ ਵੀ ਮਨਾ ਇਹਨੂੰ ਕੁਛ ਨਾ ਕਹਿ। ਰਾਣੀ ਇਹ ਗੱਲਾਂ ਸੁਣ ਕੇ ਕੌੜੀ ਅੱਖ ਵੇਖ ਕੇ ਐਂ ਪਿੱਛੇ ਜਾ ਡਿੱਗੀ। ਆਰਤੀ ਵਾਲਾ ਥਾਲ ਵੀ ਇੱਕ ਪਾਸੇ ਜਾ ਡਿੱਗਿਆ। ਪ੍ਰਿਥੀ ਸਿੰਘ ਦਾ ਗੁੱਸੇ ਵਿੱਚ ਆ ਕੇ ਹੱਥ ਖੰਡੇ ਨੂੰ ਪੈ ਗਿਆ। ਆਹਾ, ਉਹ ਕਹਿੰਦਾ, ਐਂ ਕਰ, ਜੇ ਸੱਚੀ ਹੁੰਦੀ ਕੁਛ ਬੋਲਦੀ, ਜਵਾਬ ਦਿੰਦੀ। ਇਹ ਝੂਠੀ ਆ ਵਾਕਈ, ਇਹਨੂੰ ਕਤਲ ਕਰ। ਕਹਿੰਦੇ ਤਾਏ ਦਾ ਕਹਿਣਾ ਕੱਸ ਕੇ ਪੱਲੇ ਨਾਲ ਬੰਨ੍ਹਿਆ ਸੀ, ਜਾਮਨ ਹੋ ਗਿਆ ਉੱਠ ਕੇ ਕਿੱਡਾ ਦੁੱਖ ਮੰਨਿਆ ਸੀ। ਮਾਰਨ ਦੇ ਕਾਬਲ ਬੇਵਾ ਦੁੱਖ ਨੇ ਦਿਲ ਭੰਨਿਆ ਸੀ। ਮਸਤਕ ਦਾ ਲੇਖ ਲਿਖਾਇਆ ਸਭ ਨੂੰ ਪ੍ਰੇਰਦਾ, ਫਣੀਅਰ ਦੇ ਵਾਂਗ ਪੂਤਲੀ। ਜਦੋਂ ਲੱਗਿਆ ਵਾਪਸ ਮੁੜਨ, ਘੋੜੇ ਦੀ ਵਾਗ ਮੋੜਦੀ ਬੁੱਲ੍ਹੀਆਂ ਨੂੰ ਟੇਰਦਾ, ਉਹ ਕਹਿੰਦਾ ਵਾਪਸ ਚੱਲ, ਤਾਇਆ ਜੀ ਨੂੰ ਨਮਸਕਾਰ ਕਰ। ਆਪਾਂ ਕਹਾਂਗੇ ਜਾ ਕੇ ਵਿਧਾਤਾ ਨੂੰ, ਬਈ ਮਾਲਕ, ਪਹਿਲਾਂ ਤਾਂ ਇਹ ਪਾਪਣ ਦਾ ਮੇਰੇ ਨਾਲ ਹਿਸਾਬ ਕਿਤਾਬ ਕਰ। ਮੈਂ ਇਹਦੀ ਵਡਿਆਈ ਕਰੀ, ਇਹਨੇ ਮੇਰਾ ਸਿਰ ਲਿਆ। ਉਹਨੂੰ ਜਾਂਦਾ ਹੋਇਆ ਕਹਿ ਗਿਆ, ਅੱਛਾ ਰਾਣੀ, ਅਗਲੇ ਜਨਮ ਮਿਲਾਂਗੇ। ਐਨਾ ਕਹਿ ਕੇ ਘੋੜੇ ਤੇ ਚੜ੍ਹ ਕੇ ਰਵਾਨ ਹੋ ਕੇ ਦਿੱਲੀ ਜਾ ਪਹੁੰਚੇ ਥੋੜ੍ਹੇ ਟਾਈਮ 'ਚ। ਫਿਰ ਉਸ ਭਾਗਾਂ ਦੀ ਭਰੀ ਹੋਈ ਰਕਾਨ ਨੂੰ ਆ ਕੇ ਬਾਂਦੀਆਂ ਨੇ ਸੰਭਾਲਿਆ, ਉਠਾ ਕੇ ਲੈ ਗਏ ਨਮੇਲੇ ਤੇ, ਜਾ ਕੇ ਪਲੰਗ ਉੱਤੇ ਹੋਸ਼ ਹਵਾਸ ਕਾਇਮ ਕੀਤਾ। ਨੇਤਰ ਪੂੰਝੇ, ਅੱਛਾ ਰਾਣੀ, ਕੀ ਗੱਲ ਹੋ ਗਈ? ਉਹ ਕਹਿੰਦੀ ਜੀ ਆਪਾਂ ਤਾਂ ਕੁਛ ਨਹੀਂ ਕਿਹਾ ਕਿਸੇ ਨੂੰ। ਇਹ ਆ ਗਿਆ ਮੇਰੇ ਪਤੀ ਜੀ ਤੇ ਭਾਰ ਕਿਸੇ ਗੱਲ ਤੋਂ। ਗਲਤੀ ਕੋਈ ਹੋਈ ਹੈ ਆਪਣੇ ਤੋਂ, ਕਸੂਰ ਹੈ ਮੇਰੀ ਤਕਦੀਰ ਦਾ। ਉਹ ਰੁੱਸ ਗਈ ਪਾਪਣ। ਜੇ ਤਕਦੀਰ ਰੁੱਸੀ ਤਾਂ ਮਾਤਾ ਸੀਤਾ ਨੂੰ ਬਨਵਾਸ ਵਿੱਚੋਂ ਉਠਾ ਕੇ ਰਾਵਣ ਲੈ ਗਿਆ। ਅਸ਼ੋਕ ਬਾਗ ਵਿੱਚ ਕੈਦ ਜਾ ਕੇ। ਜੇ ਤਕਦੀਰ ਰੁੱਸੀ, ਦਰੋਪਦਾ ਨੂੰ ਬਨਵਾਸ ਵਿੱਚ ਰਹਿਣਾ ਪਿਆ। ਬਈ ਉਹਨਾਂ ਸਤਵੰਤੀਆਂ ਔਰਤਾਂ ਵਾਂਗੂੰ ਮੇਰੀ ਵੀ ਅੱਜ ਤਕਦੀਰ ਰੁੱਸੀ। ਸ਼ਾਇਦ ਮੇਰਾ ਸੁਹਾਗ ਦੁਨੀਆ ਤੋਂ ਚਲਿਆ ਜਾਵੇ। ਹੁਣ ਉਹ ਆਪਣੀ ਤਕਦੀਰ ਨੂੰ ਚਾਰ ਉਲਾਂਭੇ ਦੇ ਕੇ ਕਹਿੰਦੀ, ਬਾਂਦੀਓ, ਵਿਪਤ ਕਾਲ ਪਰ ਜਾਏ ਜਬ, ਤਬ ਦਿਲ ਘਬਰਾਉਣਾ ਚਾਹੀਏ ਨਾ। ਹੁਣ ਐਂ ਕਰੋ, ਘਬਰਾਏ ਤੋਂ ਕੁਛ ਨਹੀਂ ਬਣਦਾ, ਫਟਾਫਟ ਤਬੇਲੇ ਚੋਂ ਘੋੜਾ ਮੰਗਵਾਓ। ਮੇਰੇ ਨਾਥ ਦੀ ਵਰਦੀ ਪਠਾਣੀ, ਆਪਣਾ ਸਾਡੀ ਜੇਹੜੀ ਵਰਦੀ ਐ ਫੌਜੀਆਂ ਵਾਲੀ, ਉਹ ਮੇਰੇ ਵਰਦੀ ਪਾਓ, ਪੰਜੇ ਹਥਿਆਰ ਦਿਓ, ਮੈਂ ਆਪਣੇ ਪਤੀ ਦੇ ਪਿੱਛੇ ਜਾਊਂਗੀ, ਮੇਰਾ ਸਿਰ ਵੀ ਲੱਗ ਜੇ ਭਾਵੇਂ। ਹੋ ਸਕੇ ਮੈਂ ਆਪਦੇ ਪਤੀ ਦੀ ਸਹਾਇਤਾ ਕਰੂੰ।
ਜੀ।
ਸਾਰਾ ਕੁਛ ਕਰਨ ਵਾਸਤੇ ਰਾਜਪੂਤਾਂ ਦੇ ਮੁੰਡੇ ਦਾ ਭੇਸ ਧਾਰ ਕੇ, ਮਰਦਾਨੀ ਪਾ ਕੇ ਪੁਸ਼ਾਕ, ਪੰਜੇ ਲਾ ਕੇ ਹਥਿਆਰ, ਹੋ ਕੇ ਘੋੜੇ ਤੇ ਸਵਾਰ, ਆਪਦੇ ਨਾਥ ਸਰਦਾਰ ਪ੍ਰਿਥੀ ਸਿੰਘ ਦੇ ਪਿੱਛੇ ਜਾਂਦੀ ਐ। ਹੁਣ ਰਾਹ ਵਿੱਚ ਕਈ ਦੁਨੀਆ ਦੀਆਂ ਟੋਲੀਆਂ ਬੈਠੀਆਂ ਨੇ। ਉਹ ਪੁੱਛਦੇ ਨੇ ਇੱਕ ਦੂਜੇ ਨੂੰ, ਕਹਿੰਦੇ, "ਓਏ ਤੁਸੀਂ ਕਹਿੰਦੇ ਸੀ ਸਰਦਾਰ ਪ੍ਰਿਥੀ ਸਿੰਘ ਰਾਣਾ ਨਹੀਂ ਵੇਖਿਆ, ਆ ਜਾਂਦਾ, ਪਰ ਇੱਕ ਇਹਦੀ ਔਰਤ ਨੇ ਗਲਤੀ ਕੀਤੀ, ਸ਼ੇਰ ਖਾਂ ਕੀ ਭੈੜਾ ਬੰਦਾ ਭਾਲਿਆ।" ਗਿਰੀ ਹੋਈ ਔਰਤ ਨੇ ਬਹੁਤ ਵੱਡੀ ਗਲਤੀ ਕੀਤੀ। ਆਪਦੇ ਉਹ ਲੋਕਾਂ ਦੀਆਂ ਲਾਹਨਤਾਂ ਦੇ ਸ਼ਬਦ ਆਪਦੇ ਕੰਨਾਂ ਵਿੱਚ ਪਾਈ ਜਾਂਦੀ ਐ। ਕਦੇ ਘੋੜਾ ਰੋਕ ਲੈਂਦੀ ਐ, ਕਦੇ ਤੋਰ ਲੈਂਦੀ ਐ, ਅਖੀਰ ਦਿੱਲੀ ਜਾ ਵੜੀ। ਹੁਣ ਜਦ ਘੋੜਾ ਦਿੱਲੀ ਜਾ ਪਹੁੰਚਿਆ, ਉਹ ਕਹਿੰਦੀ, "ਦਾਤਾ, ਦਾਤਾਰ, ਨਾ ਤਾਂ ਮੈਂ ਕਦੇ ਦਿੱਲੀ ਵੇਖੀ ਐ, ਨਾ ਮੈਂ ਕਦੇ ਆਈ ਆਂ, ਨਾ ਕਿਸੇ ਦੀ ਵਾਕਫ਼ ਆਂ। ਹੁਣ ਤਾਂ ਜਿਹਨੂੰ ਮੈਂ ਬੁਲਾਵਾਂ, ਉਹਦੇ ਹਿਰਦੇ ਵਿੱਚੋਂ ਤੁਹਾਡਾ ਵਾਸ ਹੋਵੇ। ਤੁਸੀਂ ਆਪ ਬੋਲੋ।" ਅਕਾਲ ਪੁਰਖ ਨੂੰ ਕਹਿੰਦੀ ਐ।
ਜੀ।
ਇੱਕ ਬਹੁਤ ਵੱਡਾ ਵਿਦਵਾਨ ਮਾਤਾ, ਉਹਦੇ ਗੇਟ ਉੱਤੇ ਘੋੜਾ ਜਾ ਕੇ ਰੋਕ ਕੇ ਖੜ੍ਹ ਗਈ। ਉਹ ਮਾਤਾ ਨੇ ਵੇਖਿਆ ਬਈ ਤੇਰੇ ਗੇਟ ਉੱਤੇ ਇੱਕ ਬਹੁਤ ਸੁੰਦਰ ਬੱਚਾ, ਨੌਜਵਾਨ ਘੋੜੇ ਵਾਲਾ ਖੜ੍ਹਾ ਐ, ਇਹਨੂੰ ਬੁਲਾ ਕੇ ਇਹਦੇ ਦਰਸ਼ਨ ਕਰਨੇ ਚਾਹੀਦੇ ਐ, ਇਹਦਾ ਸੇਵਾ ਸੰਭਾਲ ਕਰਨੀ ਚਾਹੀਦੀ ਐ। ਉਹਨੇ ਆਵਾਜ਼ ਦਿੱਤਾ ਮਾਤਾ ਨੇ, "ਆਓ ਬੇਟਾ, ਕੈਸੇ ਆਉਣੇ ਹੋਏ? ਕਿਹੜਾ ਤੁਹਾਡਾ ਗ੍ਰਾਮ ਐ, ਕਿਹੜਾ ਪਿੰਡ ਐ, ਇੱਥੇ ਕੀ ਲੈਣ ਆਏ ਹੋ? ਦਿੱਲੀ ਸ਼ਹਿਰ ਐ।" ਅੱਗੇ ਬੁਲਾ ਕੇ ਘੋੜਾ ਬੰਨ੍ਹ ਕੇ ਬਾਹਰ ਅੱਗੇ ਚਲੀ ਗਈ। ਹੈ ਤਾਂ ਲੜਕੀ ਸੀ, ਪਰ ਲੜਕਾ ਬਣੀ ਹੋਈ ਸੀ। ਉਹ ਕਹਿੰਦੀ, "ਬੇਟਾ, ਇਹ ਦੱਸੋ, ਕਿਹੜਾ ਪਿੰਡ ਐ ਤੁਹਾਡਾ?" ਉਹ ਕਹਿੰਦਾ, "ਜੀ, ਮੇਰਾ ਐ ਅਜਮੇਰ ਸ਼ਹਿਰ।" ਉਹ ਕਹਿੰਦੀ, "ਫਿਰ ਇੱਥੇ ਕੀ ਕਰਦਾ ਫਿਰਦਾ ਐਂ?" ਉਹ ਕਹਿੰਦਾ, "ਜੀ, ਮੈਂ ਤਾਂ ਆਇਆ ਇੱਥੇ ਸੈਰ ਕਰਨ।
ਅੱਛਾ।
ਮੈਂ ਸੋਚਿਆ ਵੀ ਭਾਰਤ ਦਾ ਸੈਂਟਰ ਰਾਜਧਾਨੀ ਦਿੱਲੀ ਐ, ਇਹਦਾ ਸੈਰ ਕਰਨਾ ਵੀ ਜ਼ਰੂਰੀ ਐ। ਮੈਂ ਦਿੱਲੀ ਦੇਖਦਾ ਫਿਰਦਾ।" ਉਹ ਕਹਿੰਦੀ, "ਬੇਟਾ, ਫਿਰ ਤੇਰੇ ਆਈ ਪਸੰਦ?" ਉਹ ਕਹਿੰਦਾ, "ਮਾਤਾ, ਬਿਲਕੁਲ ਵੀ ਨਹੀਂ। ਇਹ ਦਿੱਲੀ ਤਾਂ ਐਂ ਲੱਗਦਾ ਵੀ ਬਰਬਾਦ ਹੋਈ ਪਈ ਐ, ਮੇਰੇ ਨਹੀਂ ਪਸੰਦ ਆਈ।" ਕਹਿੰਦਾ, "ਬੋਲ ਨਾਲ ਬੋਲ ਨਾ ਸੁਣੇ ਮੈਂ ਸਕੇ ਭਾਈ ਦੇ।"
ਉਹ ਕਹਿੰਦੀ, ਗੱਲ ਸੁਣ ਬਈ, ਜਿੰਨਾ ਤੇਰਾ ਹੁਸਨ ਐ, ਓਨੀ ਤੇਰੇ 'ਚ ਦਿਮਾਗ ਐ। ਹਾਂ। ਤੈਂ ਕਿਵੇਂ ਪੜ੍ਹ ਲਿਆ ਦਿੱਲੀ ਵਾਲੇ ਲੋਕਾਂ ਦੇ ਮੱਥਾ? ਹਾਂ। ਉਹ ਕਹਿੰਦਾ, ਮਾਂ, ਮੇਰੇ ਨਹੀਂ ਪਸੰਦ ਆਈ। ਹਾਂ। ਉਹ ਕਹਿੰਦੀ, ਦੱਸ ਫਿਰ ਕੀ ਹੋ ਗਿਆ? ਬਹਿ ਜਾ। ਦੋਨੇ ਜਣੇ ਬਹਿ ਗਏ। ਇੱਕ ਪਾਸੇ ਉਹ ਬੱਚੀ ਬਣੀ ਹੋਈ ਐ, ਲੜਕੀ, ਦੂਏ ਪਾਸੇ ਮਾਤਾ ਬਹਿ ਗਈ, ਵਿਦਵਾਨ ਔਰਤ। ਉਹ ਲੜਕੀ ਮੁੰਡਾ ਬਣੀ ਹੋਈ, ਉਹ ਪੁੱਛਦੀ ਵੀ ਮਾਤਾ ਜੀ, ਕੀ ਹੋ ਗਿਆ ਦਿੱਲੀ ਨੂੰ? ਮਾਂ ਕਹਿੰਦੀ, ਬੇਟਾ, ਐਂ ਨਹੀਂ ਪਤਾ ਕੱਲ੍ਹ ਨੂੰ ਦਿੱਲੀ ਵਿੱਚ ਕੀ ਹੋ ਜੇ, ਸਾਰੀ ਨੂੰ ਅੱਗ ਲੱਗ ਜੇ ਜਾਂ ਤੂਫਾਨ ਆ ਜੇ ਜਾਂ ਕੀ ਹੋਈ। ਉਹ ਕਹਿੰਦੀ, ਫਿਰ ਕੀ ਹੋ ਗਿਆ ਇਹਨੂੰ ਭਲਾ? ਉਹ ਕਹਿੰਦੀ, ਹੋ ਕੀ ਗਿਆ, ਇੱਕ ਜਨਰਲ ਪ੍ਰਿਥੀ ਸਿੰਘ ਐ ਇੱਥੇ। ਮਾਰਿਆ ਹੱਥ ਐਂ ਲੜਕੀ ਨੇ ਮੱਥੇ 'ਚ ਵੀ ਤੇਰੀ ਮਿਸਲ ਮਾਤਾ ਨੇ ਵੀ ਚੱਕ ਲਈ। ਉਹ ਕਹਿੰਦੀ, ਪ੍ਰਿਥੀ ਸਿੰਘ ਦੀ ਉਜਾੜੀ ਉੱਜੜ ਰਹੀ ਐ ਦਿੱਲੀ? ਉਹ ਕਹਿੰਦੀ, ਇਹਦੀ ਨਹੀਂ, ਇਹਦੇ ਘਰ ਵਾਲੀ ਐ ਇੱਕ। ਉਹ ਕਹਿੰਦੀ, ਫਿਰ ਕੀ ਹੋ ਗਿਆ ਉਹਤੋਂ? ਬਈ ਮਾਈ ਦੱਸਦੀ ਐ, ਕੱਲ੍ਹ ਨੂੰ 12 ਵਜੇ ਤੋਂ ਬਾਅਦ ਦਿੱਲੀ ਵਿੱਚ ਇੱਕ ਅਸਮਾਨ ਚੋਂ ਗੁਪਤੀ ਗੋਲਾ ਡਿੱਗਣਾ ਐ। ਸ਼ਾਇਦ ਸਾਰੀ ਫਨਾ ਹੋ ਜੇ। ਜਿਵੇਂ ਉਹ ਮਾਤਾ ਦੱਸੂਗੀ, ਆਪਾਂ ਸੁਣਦੇ ਆਂ ਅਗਲੀ ਕਹਾਣੀ 'ਚ। ਬਈ ਮਾਤਾ ਕਰਮਾਂ ਵਾਲੀ ਕਿਰਨਮਈ ਨੂੰ, ਲੜਕਾ ਬਣੀ ਹੋਈ ਨੂੰ, ਅਗਲਾ ਹਵਾਲਾ ਜਿਵੇਂ ਦੱਸੂਗੀ, ਅਗਲੇ ਹਿੱਸੇ ਵਿੱਚ ਭਰਾਂਗੇ। ਹੁਣ ਬਖਸ਼ੋ ਮਾਫੀ।